ਬਰਨਾਲਾ ਦੇ ਬਠਿੰਡਾ ਸੰਗਰੂਰ ਮੁੱਖ ਹਾਈਵੇ ਉੱਪਰ ਮੋਗਾ ਬਾਈਪਾਸ ਤੇ ਇੱਕ ਆਲਟੋ ਕਾਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਇਹ ਅੱਗ ਇੰਨੀ ਭਿਆਨਕ ਸੀ ਕਿ ਕਾਰ ਸਵਾਰ ਦੀ ਇਸ ਹਾਦਸੇ ਵਿੱਚ ਸੜ ਕੇ ਮੌਤ ਹੋ ਗਈ। ਪੁਲਿਸ ਦੇ ਦੱਸਣ ਮੁਤਾਬਕ ਮ੍ਰਿਤਕ ਦੀ ਸ਼ਨਾਖਤ ਹਰਚਰਨ ਸਿੰਘ ਵਾਸੀ ਦਰਾਜ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਅੱਗ ਲੱਗਣ ਦੀ ਘਟਨਾ ਦੇ ਬਾਅਦ ਆਸ-ਪਾਸ ਦੇ ਲੋਕਾਂ ਅਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ ਅੱਗ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਅੱਗ ਜ਼ਿਆਦਾ ਭਿਆਨਕ ਹੋਣ ਕਾਰਨ ਇਸ ਹਾਦਸੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਸੀ।
ਇਹਨਾਂ ਮੈਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਐਂ ਕਰਕੇ ਅਹ, ਜਿਹੜਾ ਮੋਗਾ ਬਾਈਪਾਸ ਆ, ਬਰਨਾਲਾ ਅਹ, ਸੰਗਰੂਰ ਹਾਈਵੇ ਤੇ ਮੋਗਾ ਬਾਈਪਾਸ ਨਿਕਲਦਾ, ਇਹਦੇ ਤੇ ਗੱ- ਗੱਡੀ ਨੂੰ ਅੱਗ ਲੱਗੀ ਹੈ, ਉੱਥੇ ਪਹੁੰਚੋ। ਅਸੀਂ ਤੁਰੰਤ ਹੀ ਇੱਥੇ ਪਹੁੰਚ ਗਏ। ਜਦੋਂ ਆ ਕੇ ਦੇਖਿਆ, ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ। ਚਲੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ, ਲੋਕਾਂ ਨੇ ਵੀ ਕਾਫੀ ਉਹਦੇ ਤੇ ਰੇਤਾ ਰੂਤਾ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਕੰਟਰੋਲ ਨਹੀਂ ਹੋਈ। ਫਿਰ ਬੰਦਾ ਵਿੱਚ ਸੀਗਾ, ਪਰ ਜਲ ਚੁੱਕਿਆ ਸੀਗਾ।
ਬੰਦਾ ਉਹਦੇ ਵਿੱਚ ਸੀ?
ਫਿਰ ਇਹ ਬੰਦੇ ਦਾ ਨਾਂ ਹਰਚਰਨ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਦਰਾਜ ਹੈਗਾ।
ਕੀ ਨਾਮ ਹੈ, ਕਿੱਥੋਂ ਦਾ ਬੰਦਾ ਸੀ?
ਗੱਡੀ ਦਾ ਨੰਬਰ ਪਲੇਟ ਤੋਂ ਅਸੀਂ ਵੈਰੀਫਾਈ ਕਰਵਾ ਕੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਬੁਲਾ ਲਿਆ, ਉਹ ਪਹੁੰਚ ਚੁੱਕੇ ਨੇ ਇੱਥੇ ਤੇ ਡੈੱਡ ਬੋਡੀ ਬਾਹਰ ਕਢਵਾ ਲਈ ਹੈ। ਬਾਹਰ ਕਢਵਾ ਕੇ ਹਸਪੀਟਲ ਲੈ ਕੇ ਜਾ ਰਹੇ ਹੈਗੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਸਨ of Gulab Singh, ਪਿੰਡ ਦਰਾਜ, ਤੇ ਮੇਰੀ ਭੂਆ ਦਾ ਲੜਕਾ ਸੀਗਾ ਜੀ ਸਕਿਆਂ ਤੋਂ ਸਾਡੇ ਇਹ, ਤੇ ਇਕੱਲਾ ਹੀ ਮੁੰਡਾ ਜੀ ਇਹ। ਇਹਦੇ ਮੰਮੀ ਡੈਡੀ ਦੀ ਵੀ ਡੈਥ ਹੋਈ ਹੈ ਪਹਿਲਾਂ ਪਿੱਛੇ, ਡੈਡੀ ਦੀ ਤਾਂ ਛੋਟੇ ਹੁੰਦੇ ਡੈਥ ਹੋ ਗਈ ਸੀ ਇਹਦੇ। ਦੋ ਬੱਚੇ ਜੀ, ਮੁੰਡਾ ਕੁੜੀ ਦਸ ਕੁ ਸਾਲ ਦੇ, ਤੇ ਇਕੱਲਾ ਹੀ ਸੀਗਾ ਜੀ। ਸਵੇਰੇ ਇਹ ਪਹਿਲਾਂ ਸਾਡੇ ਡੇਰੇ ਪ੍ਰੋਗਰਾਮ ਸੀ ਦਰਾਜ, ਉੱਥੇ ਗਿਆ ਜੀ ਮੇਰੇ ਨਾਲ ਹੀ। ਮੈਂ ਇਹਨੂੰ ਡੇਰੇ ਤਾਰ ਕੇ ਆਇਆ ਉੱਥੇ ਵਿਚਾਰੇ ਨੂੰ, ਗੱਡੀ 'ਚ ਖੂਹ ਤੇ ਟੱਕਰ ਗਿਆ ਮੈਨੂੰ ਜਾਂਦਾ, ਤੇ ਅੱਗੇ ਮੈਂ ਡੇਰੇ ਤਾਰਤਾ ਉੱਥੇ। ਵਧੀਆ ਬਹੁਤ ਨਰਮ ਪਰਿਵਾਰ ਹੈ ਜੀ, ਕੋਈ ਖਾਂਦਾ ਨਹੀਂ ਪੀਂਦਾ ਨਹੀਂ ਸੀ ਕੁਛ, ਬਸ ਤੁਸੀਂ ਐਂ ਸਮਝ ਲਓ ਘਰ ਹੀ ਤਬਾਹ ਹੋ ਗਿਆ ਜੀ ਇਹਨਾਂ ਦਾ। ਉਮਰ ਇਹਦੀ ਬੱਤੀ ਤੇਤੀ ਸਾਲ ਹੋ ਗਈ ਜੀ। ਇਹ ਕੋਈ ਜਾਂਦਾ ਜੀ ਧੁੱਪ ਕਾਰਨ ਲਾ ਲਓ ਜਾਂ ਕੋਈ ਸੌਕਟ, ਕੋਈ ਕਰੰਟ ਵਜ੍ਹਾ ਕੋਈ ਜਾਂ ਕੋਈ ਹੈ ਦਿੱਕਤ ਨਾਲ ਹੀ ਮੰਨ ਲਓ ਅੱਗ ਲੱਗੀ ਹੈ ਗੱਡੀ ਨੂੰ। ਗੱਡੀ ਨਵੀਂ ਗੱਡੀ ਹੈ ਜੀ, ਕੋਈ ਗੈਸ ਤੇ ਗੱਡੀ ਨਹੀਂ, ਪੈਟਰੋਲ ਦੀ ਰੀਜਨਲ ਗੱਡੀ ਹੈ ਜੀ। ਪਿੰਡ 'ਚ ਸਾਡੇ ਜੀ ਡੇਰੇ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ, ਉੱਥੇ ਹੀ ਮੁੰਡਾ ਸੇਵਾ ਕਰ ਰਿਹਾ ਸੀਗਾ। ਤੇ ਤੜਕੇ ਕੀ ਟਾਈਮ ਸੀ ਕਿਤੇ ਦਸ ਕੁ ਦਾ ਟਾਈਮ ਸੀ, ਤੜਕੇ ਦਸ ਕੁ ਦਾ ਟਾਈਮ ਸੀ ਜਦੋਂ ਮੈਂ ਇਹਨੂੰ ਮੰਨ ਲਓ ਉੱਥੇ ਡੇਰੇ ਗਿਆ ਜੀ ਇਹ।
ਕਿੰਨੇ ਵਜੇ ਸੇਵਾ ਕਰਕੇ ਨਿਕਲੇ ਉੱਥੋਂ?
ਉਦੋਂ ਬਾਅਦ ਸਾਨੂੰ ਤਾਂ ਹੁਣ ਅਚਾਨਕ ਇੱਥੋਂ ਫੋਨ ਗਿਆ, ਪਤਾ ਲੱਗਿਆ ਵੀ ਦਰਾਜ ਦੀ ਗੱਡੀ ਹੈ, ਐਂ ਕਰਕੇ ਵੀ ਆਹ ਗੱਲਬਾਤ ਆ, ਫਿਰ ਅਸੀਂ ਆਏ ਆ ਜੀ। ਕੋਈ ਜੀ ਇਹਦੇ ਨਾਲ ਸਕੂਲ ਬੱਸ ਹੈ ਜੀ, ਇਹਦੇ ਕੋਲੇ ਮੌਂਟੀਲੇਟਰ ਦੇ ਵਿੱਚ ਸਕੂਲ ਬੱਸ ਚਲਾਉਂਦਾ ਜੀ, ਉਹਦੇ ਕੋਈ ਆਪਦੇ ਕੰਮ ਸੰਬੰਧੀ ਜਾਂ ਪਰਿਵਾਰਕ ਕੰਮ ਸੰਬੰਧੀ ਕੋਈ ਜਾ ਰਿਹਾ ਹੋਊਗਾ ਜੀ। ਇਹਦੇ ਬਾਰੇ ਤਾਂ ਜੀ ਹੁਣ ਆਪਾਂ ਪਰਮਾਤਮਾ ਜਾਣਦਾ ਹੈ।
ਕਿਹੜੇ ਸਕੂਲ ਚ ਲੱਗੇ ਹੋਏ?
ਇਹ ਮੌਂਟੀਲੇਟਰ ਹੈ ਜੀ ਰਾਮਪੁਰਾ ਫੂਲ, ਉਹਦੇ ਵਿੱਚ ਇਹਦੀ ਬੱਸ ਪਾਈ ਵੀ ਹੈ ਜੀ। ਇਹਦੇ ਜੀ ਦੋ ਬੱਚੇ ਹੈ ਜੀ, ਤੇ ਮੰਮੀ ਡੈਡੀ ਦੀ ਇਹਦੇ ਡੈਥ ਹੋਈ ਵੀ ਹੈ ਜੀ, ਇਕੱਲੇ ਹੀ ਸੀਗਾ ਜੀ। ਐਂ ਸਮਝੋ ਜੀ ਘਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤੋਂ ਪ੍ਰਸ਼ਾਸਨ ਤਾਂ ਇਹੀ ਹੈ ਜੀ ਬਸ ਵੀ ਇਹੀ ਦੁਰਘਟਨਾ ਨਾ ਹੋਣ। ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਗਰਮੀ ਦਾ ਟਾਈਮ ਹੈ, ਆਪਦਾ ਸਵੇਰੇ ਸ਼ਾਮ ਠੰਡੇ ਹੋਏ ਆਪਦੀ ਗੱਡੀ ਨੂੰ ਪੂਰੀ ਗੌਰ ਨਾਲ ਚੈੱਕ ਕਰਵਾ ਕੇ ਕੋਈ ਲੀਕੇਜ ਵਗੈਰਾ ਜਾਂ ਹੋਰ ਇਹੋ ਜਿਹੇ ਵਜ੍ਹਾ ਜੋ ਵੀ ਆਪਾਂ ਬਚ ਸਕੀਏ ਜੀ।
ਕਿਵੇਂ ਤਾਪਮਾਨ ਵੱਧ ਰਿਹਾ ਹੈਗਾ।
ਉਹ ਗੱਲ ਗਲਤ ਹੈ ਜੀ, ਵੀਡੀਓ ਦਾ ਕੋਈ ਤਾਲੁਕ ਨਹੀਂ ਹੈਗਾ, ਉਹ ਤਾਂ ਆਪਦੀ ਇੱਕ ਪਬਲਿਸਿਟੀ ਲਈ ਵੀਡੀਓ ਬਣਾ ਲੈਂਦੇ ਆ ਜੀ। ਸਪੈਸ਼ਲੀ ਪਹਿਲਾਂ ਪ੍ਰਸ਼ਾਸਨ ਨੂੰ ਕਾਲ ਕਰਨਾ ਬਹੁਤ ਜ਼ਰੂਰੀ ਹੈ, ਵੀਡੀਓ ਤੋਂ ਬਾਅਦ ਦੀਆਂ ਗੱਲਾਂ ਵੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਜ਼ਿੰਮੇਵਾਰੀ ਸਮਝਣ ਆਪਣੀ?
ਉਹ ਜ਼ਿੰਮੇਵਾਰੀ ਹੈ ਸਮਝਣ ਜੀ। ਪਹਿਲੀ ਗੱਲ ਤਾਂ ਪ੍ਰਮਾਤਮਾ ਇਹੋ ਜਿਹੀ ਕੋਈ ਦਿਨ ਨਾ ਲਿਆਵੇ ਜੀ, ਕਿਸੇ ਦਾ ਕੋਈ ਮਾੜਾ ਟਾਈਮ ਨਾ ਆਵੇ। ਜੇ ਕੋਈ ਆਉਂਦਾ ਵੀ ਹੈ ਤਾਂ ਪ੍ਰਮਾਤਮਾ ਕਰੇ ਉਹਨਾਂ ਨੂੰ ਵੀਡੀਓ ਦੀ ਬਜਾਏ ਅਹ, ਕੋਈ ਥਾਣੇ, ਨਿੱਜੀ ਥਾਣੇ ਨੂੰ ਜਾਂ ਕੋਈ ਸਿਵਲ ਪ੍ਰਸ਼ਾਸਨ ਦੇ ਕਿਸੇ ਬੰਦੇ ਨੂੰ ਵੀ ਫੋਰਮ ਕਰਨਾ ਚਾਹੀਦਾ ਜੀ। ਵੀਡੀਓ ਤੱਕ ਨਾ ਸੀਮਿਤ ਰਹਿਣ ਜੀ, ਇਕੱਲੀ ਵੀਡੀਓ ਕੋਈ ਮਾਇਨਾ ਨਹੀਂ ਰੱਖਦੀ।